ਆਓ ਅੱਜ ਆਪਾਂ ਮੂਲ ਮੰਤਰ ਦੇ ਅਰਥ ਜੋ ਵਿਚਾਰੀਏ। ਇੱਕ ਓੰਕਾਰ, ਪਰਮਾਤਮਾ ਇੱਕ ਹੈ, ਬ੍ਰਹਮ ਸਰੂਪ ਹੈ, ਸਰਬ ਵਿਆਪਕ ਹੈ। ਸਤਨਾਮ, ਉਹਦਾ ਨਾਮਣਾ ਸਦੀਵੀ ਸਤ ਹੈ। ਕਰਤਾ ਪੁਰਖ, ਉਹ ਸਾਰਾ ਕੁਝ ਬਣਾਉਣ ਵਾਲਾ ਹੈ ਤੇ ਸਾਰਾ ਕੁਝ ਬਣਾ ਕਰਕੇ ਉਹ ਆਪਣੇ ਬਣਾਏ ਹੋਏ ਦੇ ਵਿੱਚ ਸਮਾਇਆ ਹੋਇਆ ਹੈ। ਨਿਰਭਉ, ਉਹਨੂੰ ਕਿਸੇ ਦਾ ਕੋਈ ਡਰ ਨਹੀਂ ਹੈ, ਉਹ ਡਰ ਰਹਿਤ ਹੈ। ਨਿਰਵੈਰ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ ਹੈ, ਉਹ ਵੈਰ ਦੀ ਭਾਵਨਾ ਤੋਂ ਪਰੇ ਹੈ। ਅਕਾਲ ਮੂਰਤ, ਉਹਦੇ ਸਰੂਪ ਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਹੈ। ਅਜੂਨੀ ਸੈਭੰ, ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੈ। ਗੁਰ ਪ੍ਰਸਾਦ, ਐਸਾ ਮਾਲਕ, ਐਸਾ ਪ੍ਰਭੂ ਪਰਮੇਸ਼ਰ ਗੁਰੂ ਦੀ ਕਿਰਪਾ ਦੇ ਸਦਕਾ ਪ੍ਰਾਪਤ ਹੁੰਦਾ ਹੈ।